Kulwant ji.
Thank you sir. Sir, ਮੈਨੂੰ ਬਿਆਸੀ ਹਜ਼ਾਰ ਲੋਕਾਂ ਨੇ ਚੁਣ ਕੇ ਭੇਜਿਆ ਇੱਥੇ। ਉਸ ਦੇ ਲਈ ਇੱਕ ਮੈਂ ਜਿਸ ਕਮਿਊਨਿਟੀ ਦੇ ਵਿੱਚੋਂ ਆਇਆ, ਬਾਜੀਗਰ ਬਰਾਦਰੀ ਦੇ ਵਿੱਚੋਂ, ਬਹੁਤ ਵੱਡੀ ਗਿਣਤੀ ਦੇ ਵਿੱਚ ਹਰ ਇੱਕ ਸਟੇਟ ਦੇ ਵਿੱਚ ਸਾਡਾ ਭਾਈਚਾਰਾ ਬੈਠਾ ਹੈ। ਮੈਨੂੰ ਬਹੁਤ ਸਾਰੀਆਂ ਕਾਲਾਂ ਆਈਆਂ, ਉਹਨਾਂ ਦੀਆਂ ਮੈਸੇਜ ਆਏ ਕਿ ਜਦੋਂ ਤੁਹਾਨੂੰ ਵਿਧਾਨ ਸਭਾ ਦੇ ਵਿੱਚ ਬੋਲਣ ਦਾ ਮੌਕਾ ਮਿਲੇ ਤਾਂ ਤੁਸੀਂ ਸਾਡੀ ਭਾਸ਼ਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਜੀ ਦਾ ਧੰਨਵਾਦ ਕਰਨਾ।
ਕਾਈ ਬੋਲ ਕਾਈ ਬੋਲਣਾ ਤੇ ਬੋਲ।
ਠੀਕ, thank you sir. ਮੈਂ ਮੈਂ ਬਾਜੀਗਰ ਭਾਸ਼ਾ ਦੇ ਵਿੱਚ ਬੋਲ ਰਿਹਾ ਸਰ। ਸਰ, ਇੱਕ minute sir, please please sir. ਮੈਂ ਮੈਂ ਕੁਲਵੰਤ ਬਾਜੀਗਰ, ਬਹਿ ਜਾਓ।
ਪਹਿਲੀ ਵਾਰੀ ਬੋਲਦਾ, ਪਹਿਲੀ ਵਾਰੀ ਬੋਲ।
ਮੈਂ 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 ਕੁਲਵੰਤ ਬਾਜੀਗਰ ਹਲਕਾ ਸ਼ੁਤਰਾਣਾ ਦਾ ਆਇਆ ਹੂੰ ਔਰ ਸਾਰੀ ਜਿੰਨੀ ਮਾਰ ਬਾਜੀਗਰ ਬਰਾਦਰੀ ਪੂਰੇ ਪੰਜਾਬ, ਪੂਰੇ ਹਰਿਆਣਾ, ਪੂਰੇ ਰਾਜਸਥਾਨ, ਪੂਰੇ ਮਹਾਰਾਸ਼ਟਰ, ਪੂਰੇ ਦਿੱਲੀ ਵੱਲੋਂ ਬੈਠੀ ਹੋਈ ਆ, ਉਹ ਬਰਾ- ਉਹ ਬਰਾਦਰੀ ਵਲਡੇ ਮੈਂ ਅੱਜ ਸਰਦਾਰ ਭਗਵੰਤ ਸਿੰਘ ਮਾਨ ਔਰ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਆਪਣੀ ਬਾਜੀਗਰ ਬਰਾਦਰੀ ਵਲਡੇ ਬਹੁਤ ਬਹੁਤ ਧੰਨਵਾਦ ਕਰੂੰ ਕਿ ਕੋਈ ਨਿਮਾਣੇ ਦਸੇ ਨੇ ਟਿਕਟ ਦੇ ਕੇ ਔਰ ਐਮਐਲਏ ਬਣਾ ਕੇ ਭੇਜੋ।
ਧੰਨਵਾਦ, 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 ਧੰਨਵਾਦ।